ਸਾਡੇ ਪਿੰਡ ਦੀ ਇੱਕ ਹੋਰ ਖਾਸੀਅਤ ਹੈ ਜੀ।
ਅੱਛਾ ਜੀ।
ਸਾਡੇ ਕੋਈ ਮਤਲਬ ਫੌਜਦਾਰੀ ਦਾ ਕੇਸ, ਕਿਸੇ ਜ਼ਮੀਨ ਦਾ ਕੋਈ ਲੜਾਈ ਝਗੜਾ ਕੋਈ ਅਦਾਲਤ ਵਿੱਚ ਹੈ ਨਹੀਂ।
ਅੱਛਾ ਜੀ। ਅੱਛਾ ਜੀ, ਕੀ ਬਾਤ ਹੈ।
ਤੇ ਉਸ ਤੋਂ ਵੀ ਵੱਡੀ ਗੱਲ, ਨਸ਼ੇ ਦਾ ਖੈਰ ਆਪਣੇ ਵੀਹ ਪੱਚੀ ਸਾਲ ਤੋਂ ਪਿੱਛੋਂ ਸਟਾਰਟ ਹੋਇਆ, ਜਿਹੜਾ ਚਿੱਟਾ ਇਹ ਵੀਹ ਕੁ ਸਾਲ ਤੋਂ ਜ਼ਿਆਦਾ ਇਹਨੇ ਜ਼ੋਰ ਫੜਨਾ ਸ਼ੁਰੂ ਕਰਿਆ।
ਹੂੰ। ਹਾਂਜੀ। ਬਹੁਤ ਜ਼ਿਆਦਾ ਚੱਲਿਆ। ਹਾਂਜੀ ਹਾਂਜੀ ਹਾਂਜੀ।
ਜਿਹੜਾ ਡੇਰਾਵਾਦ ਹੈ, ਪੰਜਾਬ 'ਚ ਡੇਰਾਵਾਦ ਆਜ਼ਾਦੀ ਤੋਂ ਵੀ ਪਹਿਲਾਂ ਦਾ।
ਹਾਂਜੀ। ਬਿਲਕੁਲ ਜੀ।
ਜਿਹੜਾ ਰਾਧਾ ਸੁਆਮੀ ਦਾ ਆਪਣਾ ਬਿਆਸ ਵਾਲੇ, ਇਹ ਅੰਗਰੇਜ਼ਾਂ ਦੇ ਟਾਈਮ ਤੋਂ ਚੱਲ ਰਿਹਾ।
ਹਾਂਜੀ। ਬਿਲਕੁਲ ਜੀ।
ਸਾਡੇ ਪਿੰਡ 'ਚ ਡੇਰਾਵਾਦ ਨਾਲ ਸੰਬੰਧਿਤ ਵੀ ਕੋਈ ਬੰਦਾ ਨਹੀਂ,
ਠੀਕ ਹੈ ਜੀ।
ਨਾ ਹੀ ਕੋਈ ਸਰਸੇ ਵਾਲੇ ਦਾ ਚੇਲਾ, ਨਾ ਹੀ ਕੋਈ ਤੁਹਾਡੇ ਨੂਰ ਮਹਿਲੀਏ ਦਾ, ਨਾ ਹੀ ਕੋਈ ਬਿਆਸ ਵਾਲਾ।
ਹੂੰ। ਹੂੰ। ਠੀਕ ਹੈ ਜੀ। ਜਾਣੀ ਸਿਰਫ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਉਹਨਾਂ ਨੂੰ ਮਤਲਬ ਮੰਨਣ ਵਾਲੇ ਬੰਦੇ ਨੇ।
ਇਹ ਸਭ ਤੋਂ ਵੱ ਸਾਰੇ ਸਾਰੇ ਜੁੜੇ ਹੋਏ।
ਤੇ ਪਿੰਡ ਦੇ ਵਿੱਚ ਸਾਡੇ ਸਾਂਝਾ ਗੁਰਦੁਆਰਾ ਸਾਹਿਬ ਆ ਤੇ ਇੱਕੋ ਹੀ ਸ਼ਮਸ਼ਾਨ ਘਾਟ ਹੈ।
ਅੱਛਾ ਜੀ। ਠੀਕ ਹੈ ਜੀ। ਇਹ ਬਹੁਤ ਵੱਡੀ ਗੱਲ ਆ। ਨਹੀਂ, ਬਹੁਤ ਪਿੰਡਾਂ ਦੇ ਵਿੱਚ ਤਾਂ ਚਾਰ ਚਾਰ ਸ਼ਮਸ਼ਾਨ ਘਾਟ ਆ, ਸੱਤ ਸੱਤ ਅੱਠ ਅੱਠ ਗੁਰਦੁਆਰੇ
ਇਹ ਬਹੁਤ ਵੱਡੀ ਗੱਲ ਆ ਜੀ। ਹਾਂ, ਬਿਲ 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 ਬਿਲ
ਮਤਲਬ ਸਾਡੇ ਸਭ ਸਾਰੀਆਂ
ਅਲੱਗ-ਅਲੱਗ ਪੱਤੀਆਂ ਦੇ ਜੀ, ਇਹ ਚਹਿਲਾਂ ਦਾ ਜੀ, ਇਹ ਫਲਾਨਿਆਂ ਦਾ ਜੀ, ਇਹ ਢਮਕਿਆਂ ਦਾ, ਇਸ ਤਰ੍ਹਾਂ ਦੇ ਗੁਰਦੁਆਰੇ ਬਹੁਤ ਬਣੇ ਹੋਏ ਆ।
ਹਰ ਇੱਕ ਤਬਕੇ ਦੇ ਸਾਡੇ ਵੱਸਦੇ ਨੇ ਇੱਥੇ।
ਹਾਂਜੀ।
ਜੱਟ ਭਾਈਚਾਰਾ ਵੀ ਹੈ, ਐਸਸੀ 'ਚ ਰਾਮਦਾਸੀਆ ਭਾਈਚਾਰਾ, ਵਾਲਮੀਕੀ ਭਾਈਚਾਰਾ।
ਹਾਂਜੀ।
ਪਰ ਜਦੋਂ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ ਪਿੰਡ ਦਾ, ਕੋਈ ਵਿਆਹ ਸ਼ਾਦੀ, ਕਿਸੇ ਦੇ ਕੋਈ ਦੁੱਖ 'ਚ ਵੀ ਸਾਰੇ ਇਕੱਠੇ ਹੁੰਦੇ, ਪਿੰਡ ਇੱਕ ਜਗ੍ਹਾ ਖੜ੍ਹਾ।
ਠੀਕ ਹੈ ਜੀ। ਹਾਂਜੀ। ਸਾਰੇ ਇਕੱਠੇ ਹੁੰਦੇ, ਸਾਰਾ ਪਿੰਡ ਨਹੀਂ ਇਕੱਠੇ ਖੜਦਾ।